ਪਾਰਟੀ ਛੱਡ ਕੇ ਬੰਦੇ ਦੀ ਕਿੰਨੀ ਕੁ ਰਹਿ ਜਾਂਦੀ ਹੈ ਹੈਸੀਅਤ, ਉਹ ਪਤਾ ਚੱਲ ਜਾਏਗਾ। ਪਰ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ। ਤੁਸੀਂ ਦੋ ਵਾਰ ਚੀਫ ਮਿਨਿਸਟਰ ਰਹੇ ਹੋ, ਆ 4.5 ਸਾਲ ਤੁਹਾਨੂੰ ਦਿੱਤੇ ਗਏ। 4.5 ਸਾਲ 'ਚ ਕਈ ਕੋਰ ਇਸ਼ੂਜ਼ ਸੀਗੇ ਪੰਜਾਬ ਦੇ ਜਿਹੜੇ ਐਡਰੈਸ ਨਹੀਂ ਹੋ ਪਾਏ। ਉਹ ਬਾਰ-ਬਾਰ ਕਹਿਣ ਦੇ ਹਾਈ ਕਮਾਂਡ ਨੇ ਸੱਦ ਕੇ ਉਹਨਾਂ ਨੂੰ ਇਹ ਕਿਹਾ ਵੀ ਇਹਨਾਂ ਇਸ਼ੂਜ਼ ਤੇ ਕਾਰਵਾਈ ਜਲਦੀ ਕਰੋ। ਅੱਜ ਉਹ ਉਹੀ ਇਸ਼ੂਜ਼ ਸੀਗੇ, ਕਿਉਂ ਦਿਨਾਂ 'ਚ ਫੈਸਲੇ ਹੋ ਰਹੇ ਆ? ਸਾਡਾ ਮੈਸੇਜ ਗਲਤ ਜਾ ਰਿਹਾ ਸੀਗਾ ਵੀ ਅਸੀਂ ਬਾਦਲਾਂ ਨਾਲ ਰਲੇ ਹੋਏ ਹਾਂ। ਕਿਉਂ ਇੱਕੋ ਦਮ ਬਿਜਲੀ ਦੇ ਉੱਤੇ ਇੰਨਾ ਇਸ਼ੂ ਸੀਗਾ, ਅੱਜ ਉਹਦੇ ਤੇ ਫੈਸਲੇ ਹੋ ਰਹੇ ਆ, ਪੀਪੀਏ ਰੱਦ ਹੋ ਰਹੇ ਆ, ਸਾਰੇ ਜਿਹੜੇ ਪਾਵਰ ਪਰਚੇਜ਼ ਐਗਰੀਮੈਂਟ ਸੀ ਰੀਵਿਜ਼ਿਟ ਹੋ ਰਹੇ ਆ। ਉਹਨਾਂ ਚੋਂ ਜਿੰਨਾ ਫਾਇਦਾ ਮਿਲੇਗਾ ਉਹ ਸਾਰਾ ਪੰਜਾਬ ਦੀ ਜਨਤਾ ਨੂੰ ਪਹੁੰਚਾਇਆ ਜਾਏਗਾ। ਕਿਹਾ ਜਾਂਦਾ ਸੀ ਵੀ 4 ਵਜੇ 5 ਵਜੇ ਤੋਂ ਬਾਅਦ ਪੰਜਾਬ ਸਰਕਾਰ ਐਗਜ਼ਿਸਟ ਨਹੀਂ ਕਰਦੀ। ਅੱਜ 12-12 1-1 ਵਜੇ ਤੱਕ ਮੀਟਿੰਗਾਂ ਰਾਤ ਨੂੰ ਚੱਲਦੀਆਂ ਤਾਂ ਕਿ ਲੋਕਾਂ ਦੇ ਫਾਇਦੇ ਲਈ ਜ਼ਿਆਦਾ ਤੋਂ ਜ਼ਿਆਦਾ ਕੰਮ ਕੀਤਾ ਜਾ ਸਕੇ।
ਆਈ ਹੈ ਕਿ ਕਿਸ ਤਰ੍ਹਾਂ ਦੀ?
ਬੜਾ ਮੰਦਭਾਗਾ ਆ, ਹੁਣ ਚਾਹੀਦਾ ਨਹੀਂ ਸੀਗਾ। congress party ਨੇ ਬਹੁਤ ਕੁਝ ਕੈਪਟਨ ਸਾਹਿਬ ਨੂੰ ਦਿੱਤਾ, ਬੜੀ ਸ਼ੋਹਰਤ ਦਿੱਤੀ, ਬੜਾ ਨਾਮ ਦਿੱਤਾ ਜੀ। ਅੱਜ ਉਹ ਸਟਰੋਂਗੈਸਟ ਚੀਫ ਮਿਨਿਸਟਰ ਕਹਿਲਾਉਂਦੇ ਰਹੇ ਤਾਂ ਉਹਦੇ ਵਿੱਚ ਵੀ ਪਾਰਟੀ ਨੇ ਜਿਹੜਾ ਪਲੇਟਫਾਰਮ ਉਹਨਾਂ ਨੂੰ ਦਿੱਤਾ, ਉਹਨਾਂ ਨੇ ਕਿਹਾ ਮੈਂ ਪਾਰਟੀ ਨੂੰ ਹਰ ਜਗ੍ਹਾ ਆਪਣਾ ਸਭ ਕੁਝ ਦਿੱਤਾ, ਪਰ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ। ਤੁਸੀਂ ਦੋ ਵਾਰ ਚੀਫ ਮਿਨਿਸਟਰ ਰਹੇ ਹੋ, ਆ 4.5 ਸਾਲ ਤੁਹਾਨੂੰ ਦਿੱਤੇ ਗਏ। 4.5 ਸਾਲ 'ਚ ਕਈ ਕੋਰ ਇਸ਼ੂਜ਼ ਸੀਗੇ ਪੰਜਾਬ ਦੇ ਜਿਹੜੇ ਐਡਰੈਸ ਨਹੀਂ ਹੋ ਪਾਏ। ਉਹ ਬਾਰ-ਬਾਰ ਕਹਿਣ ਦੇ ਹਾਈ ਕਮਾਂਡ ਨੇ ਸੱਦ ਕੇ ਉਹਨਾਂ ਨੂੰ ਇਹ ਕਿਹਾ ਵੀ ਇਹਨਾਂ ਇਸ਼ੂਜ਼ ਤੇ ਕਾਰਵਾਈ ਜਲਦੀ ਕਰੋ। ਅੱਜ ਉਹ ਉਹੀ ਇਸ਼ੂਜ਼ ਸੀਗੇ, ਕਿਉਂ ਦਿਨਾਂ 'ਚ ਫੈਸਲੇ ਹੋ ਰਹੇ ਆ? ਇੱਕਦਮ ਪਰਮਿਟ ਕੈਂਸਲ ਹੋ ਰਿਹਾ ਟਰਾਂਸਪੋਰਟ ਮਾਫੀਆ ਦਾ। ਸਾਡਾ ਮੈਸੇਜ ਗਲਤ ਜਾ ਰਿਹਾ ਸੀਗਾ ਵੀ ਅਸੀਂ ਬਾਦਲਾਂ ਨਾਲ ਰਲੇ ਹੋਏ ਹਾਂ। ਕਿਉਂ ਇੱਕੋ ਦਮ ਬਿਜਲੀ ਦੇ ਉੱਤੇ ਇੰਨਾ ਇਸ਼ੂ ਸੀਗਾ, ਅੱਜ ਉਹਦੇ ਤੇ ਫੈਸਲੇ ਹੋ ਰਹੇ ਆ, ਪੀਪੀਏ ਰੱਦ ਹੋ ਰਹੇ ਆ, ਸਾਰੇ ਜਿਹੜੇ ਪਾਵਰ ਪਰਚੇਜ਼ ਐਗਰੀਮੈਂਟ ਸੀ ਰੀਵਿਜ਼ਿਟ ਹੋ ਰਹੇ ਆ। ਉਹਨਾਂ ਚੋਂ ਜਿੰਨਾ ਫਾਇਦਾ ਮਿਲੇਗਾ ਉਹ ਸਾਰਾ ਪੰਜਾਬ ਦੀ ਜਨਤਾ ਨੂੰ ਪਹੁੰਚਾਇਆ ਜਾਏਗਾ। ਹੋਰ ਬੜੇ ਇਸ਼ੂਜ਼ ਨੇ ਜਿਹੜੇ ਪਿਛਲੇ ਕੋਵਿਡ ਕਰਕੇ 1.5 ਸਾਲ ਤੋਂ ਲੋਕਾਂ ਦੇ ਉੱਤੇ ਅਨਨੈਸੈਸਰੀ ਬੋਝ ਪਏ ਹੋਏ ਸੀਗੇ, ਖਾਸ ਤੌਰ ਤੇ ਅਰਬਨ ਸੈਕਟਰ ਤੇ, ਉਹਨਾਂ ਨੂੰ ਐਡਰੈਸ ਕੀਤਾ ਗਿਆ। ਲੋਕਾਂ ਦੀ ਜਿਹੜੇ ਏਰੀਅਰ ਕੋਵਿਡ ਕਰਕੇ ਬਣ ਗਏ ਸੀ ਬਿਜਲੀ ਤੇ, ਲੋਕਾਂ ਦੀਆਂ ਦੁਕਾਨਾਂ ਬੰਦ ਪਈਆਂ ਸੀਗੀਆਂ, ਉਹ ਇੱਕ ਲੈਵਲ ਤੱਕ ਉਹਨਾਂ ਦੇ ਏਰੀਅਰ ਮਾਫ ਕੀਤੇ ਗਏ ਨੇ। ਇਹ ਸਾਰੇ ਇਸ਼ੂਜ਼ ਨੇ ਲੋਕਾਂ ਦੇ ਫਾਇਦੇ ਲਈ ਹੁੰਦੇ। ਅੱਜ ਕੁਝ ਵੀ ਸੋਚਿਆ ਜਾਵੇ, ਪਰ ਕਿਉਂਕਿ ਟਾਈਮ ਥੋੜ੍ਹਾ, ਸਰਕਾਰ ਦਿਨ ਰਾਤ ਲੱਗੀ ਹੋਈ ਆ। ਅੱਗੇ ਕਿਹਾ ਜਾਂਦਾ ਸੀ ਵੀ 4 ਵਜੇ 5 ਵਜੇ ਤੋਂ ਬਾਅਦ ਪੰਜਾਬ ਸਰਕਾਰ ਐਗਜ਼ਿਸਟ ਨਹੀਂ ਕਰਦੀ। ਅੱਜ 12-12 1-1 ਵਜੇ ਤੱਕ ਮੀਟਿੰਗਾਂ ਰਾਤ ਨੂੰ ਚੱਲਦੀਆਂ ਤਾਂ ਕਿ ਲੋਕਾਂ ਦੇ ਫਾਇਦੇ ਲਈ ਜ਼ਿਆਦਾ ਤੋਂ ਜ਼ਿਆਦਾ ਕੰਮ ਕੀਤਾ ਜਾ ਸਕੇ।
ਸਰ, ਲੱਗਦਾ ਪੰਜਾਬ ਕਾਂਗਰਸ ਨੂੰ ਜਿਹੜਾ ਫਰਕ ਪਵੇਗਾ? ਕਿਹਾ ਜਾ ਰਿਹਾ ਕਿ ਉਹ ਕਹਿੰਦੇ ਨੇ, ਖੁਦ ਕਹਿੰਦੇ ਨੇ ਕਿ ਉਹਨਾਂ ਦੇ ਕਈ ਟੱਚ ਦੇ ਵਿੱਚ ਮੰਤਰੀ ਜਾਂ ਵਿਧਾਇਕ ਨੇ।
ਇਹ ਭਵਿੱਖ ਦੱਸੇਗਾ, ਪਰ ਮੈਂ ਫਿਰ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਬਈ ਬੜੇ ਸਿਆਣੇ ਔਰ ਲੈਜੈਂਡਰੀ ਬੰਦੇ ਆ। ਮੈਂ ਕੈਪਟਨ ਸਾਹਿਬ ਨੂੰ ਛੋਟਾ ਕਰਕੇ ਨਹੀਂ ਕਦੀ ਵੀ ਕਰੂੰਗਾ, ਪਰ ਹਾਂ ਪਾਰਟੀ ਛੱਡ ਕੇ ਬੰਦੇ ਦੀ ਕਿੰਨੀ ਕੁ ਰਹਿ ਜਾਂਦੀ ਹੈ ਹੈਸੀਅਤ, ਉਹ ਪਤਾ ਚੱਲ ਜਾਏਗਾ।
ਸਰ, ਕਾਂਗਰਸ ਛੱਡੀ ਪਰ ਪੰਜਾਬ ਲੋਕ ਕਾਂਗਰਸ ਬਣਾਈ, ਨਾਲ ਮਿਲਦਾ ਜੁਲਦਾ ਨਾਮ, ਕੀ ਇਹ ਵੀ ਇਫੈਕਟ?
ਨਹੀਂ, ਮੈਨੂੰ ਲੱਗਦਾ ਨਹੀਂ ਹੈ। ਬੜਿਆਂ ਨੇ ਕਾਂਗਰਸਾਂ ਦੇ ਨਾਲ ਮਿਲਦੇ ਜੁਲਦੇ ਨਾਮ ਬਣਾਏ, ਪਰ ਇਫੈਕਟ ਕਿੰਨਾ ਕੁ ਹੋਇਆ? congress party ਇਕਜੁੱਟ ਹੈ, ਚੰਨੀ ਜੀ ਬਹੁਤ ਅੱਛੀ ਅਗਵਾਈ ਦੇ ਰਹੇ ਹੈ, ਸਿੱਧੂ ਸਾਹਿਬ ਆਰਗੇਨਾਈਜੇਸ਼ਨਲ ਤੌਰ ਤੇ ਲੱਗੇ ਹੋਏ ਆ। ਮੈਨੂੰ ਲੱਗਦਾ ਨਹੀਂ ਹੁਣ ਕੋਈ ਇਸ਼ੂ ਕਿਤੇ ਵੀ ਪੈਂਡਿੰਗ ਰਹੇਗਾ। ਆਉਣ ਵਾਲੇ ਇਲੈਕਸ਼ਨ 'ਚ ਅਸੀਂ ਯੂਨਾਈਟਿਡ ਹੋ ਕੇ ਲੜਾਂਗੇ।
ਇੱਕ ਕਾਸ ਲਗਾਇਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਕੁਝ ਕਾਂਗਰਸੀ ਛੱਡ ਸਕਦੇ ਨੇ ਪਾਰਟੀ ਜਦੋਂ।
ਸਰ, ਉੱਤਰਾਖੰਡ ਦੇ ਵਿੱਚ ਬੇਸ਼ੱਕ ਜਿਹੜੇ ਸਿੱਧੂ ਜੀ,
ਜਦੋਂ ਫਿਊਚਰ ਆਏਗਾ ਦੱਸਿਆ ਜਾਏਗਾ।
ਸਰ, ਉੱਤਰਾਖੰਡ ਦੇ ਵਿੱਚ ਜ਼ਰੂਰ ਜਿਹੜੀ ਹੈ ਟੀਮ ਇਕੱਠੀ ਨਜ਼ਰ ਆਈ ਹੈ, ਪਰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਮਤਭੇਦ ਨਜ਼ਰ ਆਉਂਦਾ ਹੈ।
ਸ਼ਾਮ ਨੂੰ ਪੰਜਾਬ 'ਚ ਵੀ ਇਕੱਠੇ ਹੀ ਸੀਗੇ ਜੀ,
ਮਤਲਬ ਹੁਣ ਟੀਮ ਜਿਹੜੀ ਬਿਲਕੁਲ ਇਕੱਠੀ ਹੈ।
ਨਜ਼ਰ ਆਏਗੀ ਤੁਹਾਨੂੰ।